ਕੁਝ ਦਿੱਲੀ ਦੇ ਇੱਕ ਦੋ ਮਿਨਿਸਟਰ ਆ, ਉਹਨਾਂ ਨੇ ਕਾਫੀ ਦੂਸ਼ਣਬਾਜ਼ੀ ਕੀਤੀ ਆ। ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਜਿਹੜਾ ਅ, ਪ੍ਰਦੂਸ਼ਣ ਹੈ, ਇਹ ਕੋਈ ਦਿੱਲੀ ਦੀ ਜਾਂ Punjab ਦੀ ਸਮੱਸਿਆ ਨਹੀਂ ਹੈ। Punjab ਦਾ ਜਿਹੜਾ ਧੂੰਆਂ ਹੈਗਾ, ਉਹ Punjab ਦੇ ਵਿੱਚ ਪੋਲੂਸ਼ਨ ਨਹੀਂ ਕਰਦਾ, ਚੰਡੀਗੜ੍ਹ 'ਚ ਨਹੀਂ ਕਰਦਾ, ਅੰਬਾਲੇ 'ਚ ਨਹੀਂ ਕਰਦਾ, ਕੁਰੂਕਸ਼ੇਤਰ 'ਚ ਨਹੀਂ ਕਰਦਾ, ਪਰ ਦਿੱਲੀ ਜਾ ਕੇ ਕਿਵੇਂ ਕਰ ਦਿੰਦਾ, ਇਹ ਮੇਰੀ ਸਮਝ ਤੋਂ ਬਾਹਰ ਹੈ। ਇਹ ਜਿਹੜਾ ਮੇਨ ਕਾਰਨ ਹੈ, ਉਹ ਸਾਡੇ ਵਹੀਕਲ ਪੋਲੂਸ਼ਨ ਹੈ, ਜਿਹੜਾ ਗੱਡੀਆਂ ਨਾਲ ਹੁੰਦਾ, ਇੰਡਸਟਰੀ ਨਾਲ ਹੁੰਦਾ, ਕੰਸਟਰਕਸ਼ਨ ਐਕਟੀਵਿਟੀ ਦੇ ਨਾਲ ਹੁੰਦਾ। ਸੋ ਇਹ ਮੁੱਖ ਕਾਰਨ ਹੈ ਤੇ ਜਿਹੜਾ ਉਹ ਬੜਾ ਬੇਤੁਕੇ ਬਿਆਨ ਦਿੰਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਤੁਸੀਂ ਇਸ ਤਰ੍ਹਾਂ ਨਾ ਕਰੋ। ਜਿਹੜੇ ਅਰਵਿੰਦ ਕੇਜਰੀਵਾਲ ਨੂੰ ਗਾਲਾਂ ਕੱਢਣ ਨਾਲ ਜਾਂ Punjab ਦੇ ਕਿਸਾਨਾਂ ਨੂੰ ਬੁਰਾ ਭਲਾ ਕਹਿਣ ਦੇ ਨਾਲ, ਜਿਨ੍ਹਾਂ ਨੇ ਪਹਿਲਾਂ ਆਪਰੇਸ਼ਨ ਸਿੰਦੂਰ ਦੀ ਮਾਰ ਝੱਲੀ, ਫਿਰ ਉਹਨਾਂ ਨੇ ਹੜ੍ਹਾਂ ਦੀ ਮਾਰ ਝੱਲੀ ਤੇ ਉਹ ਜਿਹੜੀਆਂ ਬਹੁਤ ਸਾਰੀਆਂ ਬਿਮਾਰੀਆਂ, ਬੋਨਾ ਵਾਇਰਸ ਵਰਗੀਆਂ ਫੰਗਲ ਇਨਫੈਕਸ਼ਨਸ, ਉਹਦੀ ਮਾਰ ਝੱਲ ਰਹੇ ਆ, ਤੇ ਉਹਨਾਂ ਨੂੰ ਬੁਰਾ ਭਲਾ ਨਾ ਕਹੋ, ਉਹਨਾਂ ਦੀ ਮਦਦ ਕਿਵੇਂ ਕਰਨੀ ਹੈ ਇਹ ਸੋਚੋ, ਇਸ ਮਸਲੇ ਦਾ ਹੱਲ ਕਿਵੇਂ ਕਰਨਾ। ਸਭ ਤੋਂ ਪਹਿਲਾਂ ਮੈਂ ਨੱਡਾ ਜੀ ਨੂੰ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਤਾਂ ਤੁਹਾਡੇ ਮੰਤਰੀ ਬੇਤੁਕੇ ਬਿਆਨ ਦੇ ਰਹੇ, ਉਹਨਾਂ ਨੂੰ ਅਕਲ ਦੀ ਦਵਾਈ ਪਿਲਾਓ ਔਰ ਤੁਸੀਂ ਸਾਰੇ ਜਿੰਨੇ ਵੀ ਸਟੇਟਸ ਦੇ ਹੈਲਥ ਮਿਨਿਸਟਰ, ਉਹਨਾਂ ਦੇ ਨਾਲ ਬੈਠੋ, ਜਿੰਨੇ ਤੁਹਾਡੇ ਐਨਵਾਇਰਮੈਂਟਲ ਐਕਸਪਰਟਸ ਆ ਉਹਨਾਂ ਨੂੰ ਬੁਲਾਓ। ਆਪਾਂ ਵਿਚਾਰ ਵਟਾਂਦਰਾ ਕਰਕੇ ਇੱਕ ਜਿਹੜੀ ਪ੍ਰਪੋਜ਼ਲ ਹੈ, ਇੱਕ ਡਰਾਫਟ ਬਣਾ ਕੇ ਪ੍ਰਧਾਨ ਮੰਤਰੀ ਜੀ ਨੂੰ ਭੇਜੀਏ। ਫਿਰ ਉਸ ਜਿਹੜੇ ਜਿਹੜੇ ਰਾਜਾਂ ਦੇ ਮੁੱਖ ਮੰਤਰੀ ਆ, ਉਹਨਾਂ ਦੇ ਨਾਲ ਬੈਠ ਕੇ ਇੱਕ ਨੈਸ਼ਨਲ ਐਕਸ਼ਨ ਪਲਾਨ ਜਿਹੜਾ ਹੈਗਾ।